ਤਸਵੀਰਾਂ ਸਾਹਮਣੇ ਆਈਆਂ ਜਿਹਦੇ ਵਿੱਚ ਇੱਕ ਅ, ਨੌਜਵਾਨ ਜੋ ਸੀ ਉਹ ਮੇਕਅਪ ਲਗਾ ਕੇ, ਕੁੜੀਆਂ ਵਾਲੇ ਕੱਪੜੇ ਪਾ ਕੇ ਤੇ ਟਰਾਂਸਜੈਂਡਰ ਬਣ ਕੇ ਲੋਕਾਂ ਨੂੰ ਦਿਖਾ ਰਿਹਾ ਸੀ ਤੇ ਲੋਕਾਂ ਦੇ ਕੋਲੋਂ ਪੈਸੇ ਮੰਗ ਰਿਹਾ ਸੀ। ਇੱਕ ਅ, ਤਰੀਕੇ ਦਾ ਨੇਹਾ ਇਹ ਹੈ, ਅ, ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਉਹਨਾਂ ਨੇ ਆਪਣਾ ਕਾਰੋਬਾਰ ਬਣਾਇਆ ਹੋਇਆ ਤੇ ਬਹੁਤ ਵੱਡਾ ਸਕੈਂਡਲ ਹੈ ਇਹ। ਉਸਨੇ ਸੋਚਿਆ ਕਿ ਮੇਰੇ ਕੋਲ ਕੋਈ ਕੰਮ ਤਾਂ ਹੈ ਨਹੀਂ, ਨਾ ਤਾਂ ਮੇਰੇ ਮਾਪੇ ਨੇ, ਤਾਂ ਮੈਂ ਕਿਉਂ ਨਾ ਕੋਈ ਕੰਮ ਕਰਨ ਦੀ ਬਜਾਏ ਆਹ ਕੰਮ ਕਰ ਲਵਾਂ, ਮੈਨੂੰ ਫ੍ਰੀ ਦੇ ਵਿੱਚ ਪੈਸੇ ਮਿਲ ਜਾਣਗੇ।
ਹੁਣ ਤਾਂ ਫਿਲਮਾਂ ਦੇ ਵਿੱਚ, ਟੀਵੀ ਸ਼ੋਜ਼ ਦੇ ਵਿੱਚ ਵੀ ਇਹ ਚੀਜ਼ ਦਿਖਾ ਦਿੱਤੀ ਜਾਂਦੀ ਹੈ ਕਿ ਮੁੰਡੇ ਜਿਹੜੇ ਹੁੰਦੇ ਨੇ ਉਹ ਕਿਸ ਤਰੀਕੇ ਦੇ ਨਾਲ ਕਿੰਨਰ ਬਣ ਕੇ ਲੋਕਾਂ ਦੇ ਕੋਲ ਜਾ ਕੇ ਪੈਸੇ ਮੰਗਦੇ ਨੇ। ਕਮਾਈ ਦਾ ਸਾਧਨ ਉਹਨਾਂ ਨੇ ਹੁਣ ਇਸ ਚੀਜ਼ ਨੂੰ ਬਣਾ ਲਿਆ।
ਕੱਪੜੇ ਪਾ ਕੇ, ਕੁੜੀਆਂ ਵਾਲੇ ਮੇਕਅਪ ਲਗਾ ਕੇ ਉਹ ਨਿਕਲਦਾ ਹੈ ਘਰੋਂ, ਪਰ ਜਿਹੜੇ ਅਸਲੀ ਟਰਾਂਸਜੈਂਡਰ ਹੁੰਦੇ ਨੇ ਉਹਨਾਂ ਨੂੰ ਪਛਾਣ ਆ ਜਾਂਦੀ ਹੈ। ਸੜਕ ਤੇ ਹੀ ਉਸਦੇ ਕੱਪੜੇ ਜਿਹੜੇ ਨੇ ਉਹ ਲਵਾ ਲਏ ਜਾਂਦੇ ਨੇ, ਉਤਰਵਾਏ ਜਾਂਦੇ ਨੇ ਤੇ ਫਿਰ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਇਹ ਨੌਜਵਾਨ ਜਾਣ ਬੁੱਝ ਕੇ ਅਜਿਹਾ ਕਰ ਰਿਹਾ ਸੀ।
ਹੁਣ ਹੀ ਨਾ ਅਸੀਂ ਬੱਸਾਂ ਦੇ ਵਿੱਚ ਕਈ ਵਾਰ ਸਫ਼ਰ ਕਰੀਦਾ ਅਤੇ ਬੱਸਾਂ ਦੇ ਵਿੱਚ ਮੰਨ ਲਓ ਤੁਸੀਂ ਇੱਕ ਸਟੋਪ ਤੋਂ ਚੜ੍ਹ ਕੇ ਦੂਸਰੇ ਸਟੋਪ 'ਤੇ ਉਤਰਨਾ ਹੈ, ਤੁਹਾਨੂੰ ਓਨੇ ਸਫ਼ਰ ਦੇ ਵਿੱਚ ਕਿੰਨੇ ਹੀ ਕਿੰਨਰ ਬੱਸ ਦੇ ਵਿੱਚ ਮਿਲ ਜਾਣੇ ਆ।
ਜੀ। ਬਿਲਕੁਲ, ਬਿਲਕੁਲ।
ਉਹਨਾਂ ਨੇ ਸਾਰਿਆਂ ਨੇ ਪੈਸੇ ਤੁਹਾਡੇ ਤੋਂ ਮੰਗੀ ਜਾਣੇ ਆ, ਠੀਕ ਹੈ।
ਹੂੰ।
ਚਲੋ ਇੱਕ ਆਉਂਦਾ ਹੈ ਬੰਦਾ, ਉਸਨੂੰ ਪੈਸੇ ਦੇ ਵੀ ਦਿੰਦਾ, ਠੀਕ ਹੈ।
ਜੀ।
ਦੂਸਰਾ ਆ ਗਿਆ, ਤੀਸਰਾ ਆ ਗਿਆ, ਇੰਨੇ ਪੈਸੇ ਤਾਂ ਕੋਈ ਵੀ ਨਹੀਂ ਕੱਢ ਸਕਦਾ।
ਤੁਹਾਨੂੰ ਹੱਥ ਪੈਰ ਦਿੱਤੇ ਨੇ ਰੱਬ ਨੇ, ਤੁਸੀਂ ਕੰਮ ਕਰੋ, ਤੁਸੀਂ ਮਿਹਨਤ ਕਰੋ। ਆਹੀ ਅ, ਗੱਲ ਜਿਹੜੀ ਸੀ ਉੱਥੇ ਜਿਹੜੇ ਅਸਲ ਦੇ ਵਿੱਚ ਟਰਾਂਸਜੈਂਡਰ ਮੌਜੂਦ ਸੀ ਉਹਨਾਂ ਨੂੰ ਖਬਰ ਮਿਲੀ ਸੀ ਤਾਂ ਉੱਥੇ ਪਹੁੰਚੇ ਤਾਂ ਉਹਨਾਂ ਨੇ ਵੀ ਆਹੀ ਗੱਲ ਸਮਝਾਈ ਕਿ
ਹੁਣ ਜੇ ਅਸੀਂ ਇੱਕ ਨੂੰ ਪੈਸੇ ਦੇ ਦਿੱਤੇ ਹੈ, ਦੂਸਰੇ ਨੂੰ ਮਨਾ ਕਰ ਦਈਏ, ਉਹਨਾਂ ਦੇ ਵੱਲੋਂ ਫਿਰ ਬਦਦੁਆਵਾਂ ਦੇ ਦਿੱਤੀਆਂ ਜਾਂਦੀਆਂ।
ਜੀ, ਬਿਲਕੁਲ।
ਲੋਕਾਂ ਨੂੰ ਇਸ ਤਰੀਕੇ ਡਰਾ ਦਿੱਤਾ ਜਾਂਦਾ, ਤੇਰੇ ਨਾਲ ਇੱਦਾਂ ਹੋ ਜਾਊਗਾ, ਤੇਰੇ ਨਾਲ ਉਹ ਹੋ ਜਾਊਗਾ।
ਹੂੰ, ਹੂੰ।
ਲੋਕ ਡਰ ਕੇ ਪੈਸੇ ਦੇ ਦਿੰਦੇ ਨੇ।
ਤਾਂ ਇਹੀ ਗੱਲ ਹੈ, ਹੁਣ ਇਸ ਨੌਜਵਾਨ ਨੂੰ ਜਦੋਂ ਪੁੱਛਿਆ ਗਿਆ ਕਿ ਤੂੰ ਕਿੰਨੇ ਕੁ ਪੈਸੇ ਕਮਾ ਲਏ ਅੱਜ, ਇੱਕ ਦਿਨ ਦੇ ਵਿੱਚ ਤੁਸੀਂ ਹੈਰਾਨ ਹੋ ਜਾਓਗੇ, ਇੱਕ ਦਿਨ ਦੇ ਵਿੱਚ ਇਸ ਨੌਜਵਾਨ ਨੇ ਪੱਚੀ ਸੌ ਰੁਪਇਆ ਕਮਾ ਲਿਆ ਸੀਗਾ। ਲੋਕਾਂ ਨੇ ਜਿਹੜੇ ਉੱਥੇ ਮੌਜੂਦ ਸੀ, ਜਿਨ੍ਹਾਂ ਨੇ ਇਹਨੂੰ ਫੜਿਆ ਸੀ ਨੌਜਵਾਨ ਨੂੰ, ਉਹਨਾਂ ਨੇ ਇੱਥੋਂ ਪੈਸੇ ਵੀ ਖੋਹ ਲਏ ਕਿ ਗਾਂਹ ਤੋਂ ਮਿਹਨਤ ਕਰਕੇ ਹੀ ਪੈਸੇ ਕਮਾਵੀਂ, ਅਜਿਹਾ ਕੋਈ ਵੀ ਕੰਮ ਕਰਨ ਦੀ ਤੈਨੂੰ ਲੋੜ ਨਹੀਂ ਹੈ। ਕਿਤੇ ਨਾ ਕਿਤੇ ਅ, ਲੋਕਾਂ ਨੂੰ ਵੀ ਸੁਚੇਤ ਹੋਣਾ ਚਾਹੀਦਾ ਹੈ ਕਿ ਅਜਿਹੇ ਲੋਕਾਂ ਨੂੰ ਪੈਸੇ ਨਹੀਂ ਦੇਣੇ ਚਾਹੀਦੇ।
ਲੋਕ ਤਰਸ ਦੇ ਆਧਾਰ 'ਤੇ ਪੈਸੇ ਦੇ ਤਾਂ ਦਿੰਦੇ ਨੇ ਅਤੇ ਇੰਝ ਹੀ ਇਹਨਾਂ ਦੇ ਫਿਰ ਹੌਸਲੇ ਬੁਲੰਦ ਹੁੰਦੇ ਨੇ।
ਜੀ।
ਹੁਣ ਇੱਕ ਦਿਨ ਦੇ ਵਿੱਚ ਪੱਚੀ ਸੌ ਰੁਪਇਆ ਕਮਾਉਣਾ ਬਹੁਤ ਵੱਡੀ ਗੱਲ ਹੈ ਅਤੇ ਹੁਣ ਮੁੰਡੇ ਨੂੰ ਪਤਾ ਲੱਗ ਗਿਆ ਕਿ ਮੈਨੂੰ ਤਾਂ ਇੱਕ ਦਿਨ ਦੇ ਵਿੱਚ ਪੱਚੀ ਸੌ ਮਿਲ ਗਿਆ, ਜੇ ਮੈਂ ਰੋਜ਼ ਆਈ ਜਾਵਾਂ ਮੈਂ ਤਾਂ ਮਹੀਨੇ ਦੇ ਵਿੱਚ ਹਜ਼ਾਰਾਂ ਰੁਪਏ ਕਮਾ ਲੈਣੇ ਨੇ।
ਬਿਲਕੁਲ। ਹੂੰ। ਬਿਲਕੁਲ, ਉਹੀ ਨਾ, ਇੱਕ ਦਿਹਾੜੀ ਕਰਨ ਵਾਲਾ ਮਜ਼ਦੂਰ ਜਿਹਦੀ ਸਿਰਫ ਦੋ ਸੌ ਤੋਂ ਪੰਜ ਸੌ ਦੇ ਵਿਚਕਾਰ ਦਿਹਾੜੀ ਹੁੰਦੀ ਹੈ ਤੇ ਇੱਕ ਆਹ ਲੋਕ ਜਿਹੜੇ ਕਿ ਵਿਹਲੇ ਅ, ਲੋਕ ਨੇ ਹਨਾ, ਲੋਕਾਂ ਦੇ ਕੋਲੋਂ ਹੀ ਪੈਸੇ ਮੰਗ ਕੇ ਤੇ ਆਪ ਦੀ ਦਿਹਾੜੀ ਪੱਚੀ ਸੌ ਰੁਪਈਆ ਬਣਾ ਲਈ ਇਹਨਾਂ ਨੇ।
ਸਵਾਗਤ।
ਸਵਾਗਤ। ਸੋਹਣੀ ਸੁੰਦਰ ਤੇ ਸਜਰੀ ਸਵੇਰ ਹੋ ਚੁੱਕੀ ਹੈ ਤੇ ਅਸੀਂ ਵੀ ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਤੁਹਾਡੇ ਮੁਖਾਤਿਬ ਹੋ ਚੁੱਕੇ ਹਾਂ। ਬਹੁਤ ਸਾਰੀਆਂ ਗੱਲਾਂ ਬਾਤਾਂ ਹਰ ਰੋਜ਼ ਦੀ ਤਰ੍ਹਾਂ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕਰਾਂਗੇ। ਮੈਂ ਹਾਂ ਹੀਨਾ ਕਨੋਜੀਆ ਤੇ ਇਸ ਪ੍ਰੋਗਰਾਮ ਦੇ ਵਿੱਚ ਮੇਰਾ ਸਾਥ ਦੇਣਗੇ ਨੇਹਾ। ਨੇਹਾ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ।
ਨੇਹਾ, ਕੀ ਹਾਲ ਚਾਲ ਨੇ, ਕਿਵੇਂ ਹੋ?
ਹਾਲ ਚਾਲ ਤੇ ਵਧੀਆ ਨੇ ਹੀ ਨਾ, ਤੁਸੀਂ ਸੁਣਾਓ?
ਘਰ ਪਰਿਵਾਰ?
ਸਾਰੇ ਹੀ ਠੀਕ ਹੈ, ਤੁਸੀਂ ਆਪਣਾ ਦੱਸੋ?
ਜੀ, ਸਭ ਬਹੁਤ ਵਧੀਆ। ਅੱਛਾ ਨੇਹਾ, ਠੰਡ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਹਾਦਸੇ ਵੀ ਲਗਾਤਾਰ ਹੀ ਵਾਪਰ ਰਹੇ ਨੇ।
ਹਾਂ
ਜਿੱਥੇ ਮੌਸਮ ਵਿਭਾਗ ਨੇ ਸੰਘਣੀ ਧੁੰਦ ਨੂੰ ਲੈ ਕੇ ਅਲਰਟ ਜਾਰੀ ਕੀਤਾ ਹੋਇਆ ਹੈ ਤੇ ਸੰਘਣੀ ਧੁੰਦ ਕਰਕੇ ਜਿੱਥੇ ਸੜਕੀ ਹਾਦਸੇ ਵਾਪਰ ਰਹੇ ਨੇ, ਤਾਂ ਘਰਾਂ ਦੇ ਵਿੱਚ ਵੀ ਨੇਹਾ ਬਹੁਤ ਸਾਰੇ ਹਾਦਸੇ ਵਾਪਰਨ ਲੱਗ ਗਏ ਨੇ। ਅਕਸਰ ਕੀ ਹੁੰਦਾ ਹੈ, ਸਿਆਲਾਂ ਦੇ ਵਿੱਚ ਠੰਡ ਤੋਂ ਬਚਣ ਵਾਸਤੇ ਜਿਹੜੇ ਲੋਕ ਨੇ ਉਹ ਆਪਣੇ ਕਮਰਿਆਂ ਦੇ ਵਿੱਚ, ਘਰਾਂ ਦੇ ਵਿੱਚ ਹੀਟਰ ਰੱਖ ਲੈਂਦੇ ਨੇ ਅਤੇ ਅੰਗੇਠੀਆਂ ਰੱਖ ਲੈਂਦੇ ਨੇ, ਪਰ ਇਹਨਾਂ ਹੀਟਰਾਂ ਕਰਕੇ, ਇਹਨਾਂ ਅੰਗੇਠੀਆਂ ਕਰਕੇ ਬਹੁਤ ਸਾਰੇ ਹਾਦਸੇ ਵਾਪਰਦੇ ਨੇ। ਹੁਣ ਹਾਲ ਹੀ ਦੇ ਵਿੱਚ ਹਾਦਸੇ ਵਾਪਰੇ ਨੇ, ਇੱਕ ਨਹੀਂ ਦੋ ਹਾਦਸੇ ਵਾਪਰੇ। ਇੱਕ ਰਾਜਸਥਾਨ ਦੇ ਵਿੱਚ ਵਾਪਰਿਆ ਤੇ ਇੱਕ ਪੰਜਾਬ ਦੇ ਵਿੱਚ ਵਾਪਰਿਆ। ਪੰਜਾਬ ਦੇ ਫਰੀਦਕੋਟ ਦੇ ਵਿੱਚ ਨੇਹਾ ਇੱਕ ਬਜ਼ੁਰਗ ਬੀਬੀ ਨੇ ਅੰਗੇਠੀ ਜਿਹੜੀ ਸੀਗੀ ਉਹ ਘਰ ਦੇ ਵਿੱਚ ਆਪਣੇ ਕਮਰੇ ਦੇ ਵਿੱਚ ਰੱਖੀ ਹੋਈ ਸੀ। ਉਹ ਅੰਗੀਠੀ ਦੀ ਅੱਗ ਕਦੋਂ ਕੰਬਲ ਨੇ ਫੜ ਲਈ ਤੇ ਫਿਰ ਪੂਰੇ ਘਰ ਦੇ ਵਿੱਚ ਅੱਗ ਫੈਲ ਗਈ, ਉਸ ਬੀਬੀ ਨੂੰ ਪਤਾ ਨਹੀਂ ਲੱਗਿਆ। ਉਮਰ ਕਰੀਬ ਪੈਂਹਠ ਤੋਂ ਸੱਤਰ ਸਾਲ ਦੱਸੀ ਜਾ ਰਹੀ ਹੈ। ਉਮਰ ਕਾਫੀ ਜ਼ਿਆਦਾ ਸੀ, ਬਜ਼ੁਰਗ ਸੀ ਬੀਬੀ, ਮੰਜੇ ਤੋਂ ਉੱਠ ਨਾ ਸਕੀ ਤੇ ਅੱਗ ਕਿਵੇਂ ਬੁਝਾਉਂਦੀ, ਘਰ ਦੇ ਵਿੱਚ ਇਕੱਲੀ ਸੀ ਉਸ ਵਕਤ। ਲੋਕਾਂ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਘਰ ਦੇ ਵਿੱਚ ਉਹ ਬਜ਼ੁਰਗ ਬੀਬੀ ਤੇ ਉਸਦਾ ਇੱਕ ਪੁੱਤਰ ਰਹਿੰਦਾ ਸੀ। ਪੁੱਤ ਜਿਹੜਾ ਸੀਗਾ ਉਹ ਘਰੋਂ ਬਾਹਰ ਗਿਆ ਹੋਇਆ ਸੀ ਕਿਸੇ ਕੰਮ ਨੂੰ ਲੈ ਕੇ। ਲੋਕਾਂ ਨੇ ਜਦੋਂ ਧੂੰਆਂ ਦੇਖਿਆ, ਅੰਦਰੋਂ ਚੀਕਾਂ ਦੀਆਂ ਆਵਾਜ਼ ਸੁਣੀਆਂ, ਤਾਂ ਫਿਰ ਲੋਕੀ ਉੱਥੇ ਪਹੁੰਚਦੇ ਨੇ ਤਾਂ ਉਹਨਾਂ ਨੇ ਦੇਖਿਆ ਕਿ ਅੱਗ ਲੱਗੀ ਹੋਈ ਸੀ ਤੇ ਉਹ ਬਜ਼ੁਰਗ ਬੀਬੀ ਜਿਉਂਦਾ ਸੜ ਗਈ ਤੇ ਉਸਦੀ ਮੌਤ ਹੋ ਗਈ। ਤਾਂ ਨੇਹਾ, ਇੱਕ ਹੋਰ ਹਾਦਸਾ ਉਸੇ ਦਿਨ ਵਾਪਰਿਆ, ਉਹ ਰਾਜਸਥਾਨ ਦੇ ਵਿੱਚ ਵਾਪਰਿਆ ਸੀ। ਇਹ ਦੇਰ ਰਾਤ ਪਰਿਵਾਰ ਠੰਡ ਤੋਂ ਬਚਣ ਦੇ ਲਈ ਘਰ ਦੇ ਵਿੱਚ ਹੀਟਰ ਲਗਾ ਕੇ ਸੁੱਤਾ ਹੋਇਆ ਸੀ। ਇਹ ਇਸ ਜੋੜੇ ਦਾ ਵਿਆਹ ਕੁਝ ਸਮਾਂ ਪਹਿਲਾਂ ਹੀ ਹੋਇਆ ਸੀ, ਪ੍ਰੇਮ ਵਿਵਾਹ ਹੋਇਆ ਸੀ ਇਹਨਾਂ ਦਾ ਤੇ ਇਹਨਾਂ ਦੇ ਇੱਕ ਦੋ ਮਹੀਨਿਆਂ ਦੀ ਮਾਸੂਮ ਬੱਚੀ ਵੀ ਇਹਨਾਂ ਦੇ ਨਾਲ ਸੁੱਤੀ ਪਈ ਸੀ। ਘਰ ਦੇ ਵਿੱਚ ਹੀਟਰ ਲੱਗਾ ਹੋਇਆ ਸੀਗਾ ਤੇ ਰਾਤ ਨੂੰ ਇਹਨਾਂ ਨੂੰ ਜਾਗ ਨਾ ਆਈ ਤੇ ਇਸ ਹੀਟਰ ਕਰਕੇ ਪੂਰੇ ਘਰ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਇਹ ਤਿੰਨੇ ਲੋਕ, ਪੂਰਾ ਪਰਿਵਾਰ ਇਸ ਅੱਗ ਦੇ ਵਿੱਚ ਸੜ ਕੇ ਸੁਆਹ ਹੋ ਜਾਂਦਾ। ਤਾਂ ਕਹਿਣ ਦਾ ਭਾਵ ਇਹੀ ਹੈ ਕਿ ਹੀਟਰ ਤੇ ਅੰਗੇਠੀਆਂ ਜਿਹੜੇ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਰੱਖ ਲੈਂਦੇ ਹੋ, ਠੰਡ ਤੋਂ ਤਾਂ ਤੁਸੀਂ ਬਚ ਜਾਂਦੇ ਹੋ, ਪਰ ਇਹਨਾਂ ਹੀਟਰਾਂ ਤੇ ਇਹਨਾਂ ਅੰਗੇਠੀਆਂ ਕਰਕੇ ਹਾਦਸੇ ਕਿੰਨੇ ਵਾਪਰਦੇ ਨੇ, ਆ ਜਿਹੜੀ ਸੋਚਣ ਵਾਲੀ ਗੱਲ ਹੈ ਤੇ ਸਾਵਧਾਨੀ ਜਿਹੜੀ ਆ ਉਹ ਵਰਤਣੀ ਚਾਹੀਦੀ ਹੈ।
ਜੀ ਬਿਲਕੁਲ ਹੀ ਨਾ, ਬੇਹੱਦ ਮੰਦਭਾਗੀ ਖਬਰ ਹੈ ਇਹ ਕਿ ਕਿਸ ਤਰੀਕੇ ਦੇ ਨਾਲ ਲੋਕ ਠੰਡ ਤੋਂ ਆਪਣਾ ਬਚਾਅ ਕਰ ਰਹੇ ਸੀ ਤੇ ਉਹਨਾਂ ਦੀ ਜ਼ਿੰਦਗੀ ਹੀ ਖਤਮ ਹੋ ਗਈ। ਘਰ ਦੇ ਵਿੱਚ ਹੀਟਰ ਉਹਨਾਂ ਨੇ ਲਗਾ ਲਿਆ, ਰਾਤ ਦੇ ਸਮੇਂ ਐਵੇਂ ਹੀ ਰੱਖ ਕੇ ਉਹ ਸੋ ਜਾਂਦੇ ਨੇ ਤੇ ਰਾਤੋਂ ਰਾਤ ਕਿਵੇਂ ਘਰ ਦੇ ਵਿੱਚ ਅੱਗ ਲੱਗ ਜਾਂਦੀ ਹੈ, ਧੂੰਆਂ ਹੀ ਧੂੰਆਂ ਹਰ ਪਾਸੇ ਹੋ ਜਾਂਦਾ ਹੈ ਤੇ ਉਹਨਾਂ ਦੀ ਜਾਨ ਚਲੀ ਜਾਂਦੀ ਹੈ। ਤੇ ਇਹ ਕੋਈ ਪਹਿਲੀ ਵਾਰ ਨਹੀਂ ਹੈ ਕਿ ਅਜਿਹੀ ਕੋਈ ਖਬਰ ਸਾਹਮਣੇ ਆਈ ਹੋਵੇ। ਹਰ ਸਾਲ ਸਿਆਲਾਂ ਦੇ ਵਿੱਚ ਕਿਤੋਂ ਨਾ ਕਿਤੋਂ ਅਜਿਹੇ ਮਾਮਲੇ ਸਾਹਮਣੇ ਜ਼ਰੂਰ ਆਉਂਦੇ ਨੇ। ਕਈ ਵਾਰ ਅਜਿਹਾ ਹੁੰਦਾ ਹੈ ਕਿ ਅੱਗ ਘਰ ਦੇ ਵਿੱਚ ਲੱਗ ਕੇ ਧੂੰਆਂ ਜਦ ਹੋ ਜਾਂਦਾ, ਦਮ ਘੁੱਟਣ ਦੇ ਨਾਲ ਮੌਤ ਹੋ ਜਾਂਦੀ ਹੈ। ਜਿਵੇਂ ਹੁਣ ਕੋਈ ਅੰਗੀਠੀ ਰੱਖ ਕੇ ਰਾਤ ਨੂੰ ਘਰਾਂ ਦੇ ਵਿੱਚ ਸੋ ਜਾਂਦੇ ਨੇ, ਖਾਸ ਕਰਕੇ ਜਿਹੜੇ ਪ੍ਰਵਾਸੀ ਆ ਨਾ, ਉਹ ਆਪਣੇ ਘਰਾਂ ਦੇ ਵਿੱਚ ਰਾਤ ਦੇ ਸਮੇਂ ਅੰਗੀਠੀ ਲਗਾ ਲੈਂਦੇ ਨੇ ਤੇ ਆਪਣੇ ਕਮਰੇ ਦੇ ਵਿੱਚ ਰੱਖ ਕੇ ਕਿ ਕਮਰਾ ਨਿੱਘਾ ਹੋ ਜਾਵੇ ਤਾਂ ਸੌਂ ਜਾਂਦੇ ਨੇ।
ਜੀ
ਬਾਅਦ ਦੇ ਵਿੱਚ ਅੱਧੀ ਰਾਤ ਨੂੰ ਬੇਹੱਦ ਵੱਡੇ ਅਜਿਹੇ ਹਾਦਸੇ ਜਿਹੜੇ ਆ ਉਹ ਵਾਪਰ ਜਾਂਦੇ ਆ। ਤੇ ਹਾਂ, ਠੰਡ ਤੋਂ ਆਪਣੀ ਜਿਹੜੀ ਸੁਰੱਖਿਆ ਹੈ ਉਹ ਬੰਦੇ ਨੇ ਜ਼ਰੂਰ ਕਰਨੀ ਹੁੰਦੀ ਹੈ, ਠੰਡ ਤੋਂ ਬਚਾਅ ਕਰਨਾ ਹੁੰਦਾ ਹੈ, ਪਰ ਜੇ ਤੁਸੀਂ ਦਿਨ ਦੇ ਵੇਲੇ ਆਪਣੇ ਘਰ ਦੇ ਵਿੱਚ ਅੰਗੀਠੀ ਲਗਾ ਲਓ ਤਾਂ ਤੁਹਾਡਾ ਧਿਆਨ ਉਹਦੇ 'ਤੇ ਪੈਂਦਾ ਰਹੇਗਾ, ਪਰ ਜਦੋਂ ਤੁਸੀਂ ਸੌਣ ਲੱਗੇ ਆਪਣੇ ਕਮਰੇ 'ਚ ਅੰਗੀਠੀ ਰੱਖ ਕੇ ਸੋ ਰਹੇ ਹੋ ਤਾਂ ਤੁਹਾਨੂੰ ਕੀ ਪਤਾ ਕਿ ਰਾਤ ਨੂੰ ਤੁਹਾਡੇ ਨਾਲ ਕੀ ਹੋ ਜਾਵੇ।
ਬਿਲਕੁਲ।
ਤਾਂ ਇਹਨਾਂ ਚੀਜ਼ਾਂ ਤੋਂ ਬਚਾਅ ਜ਼ਰੂਰ ਕਰੋ। ਦਿਨ ਦੇ ਸਮੇਂ ਅੰਗੀਠੀ ਕਮਰੇ 'ਚ ਰੱਖ ਲਓ, ਪਰ ਰਾਤ ਨੂੰ ਉਸਨੂੰ ਬਾਹਰ ਜ਼ਰੂਰ ਕੱਢ ਦਿਓ, ਉਸਨੂੰ ਬੁਝਾ ਦਿਓ। ਕੀ ਪਤਾ ਕਿ ਰਾਤ ਨੂੰ ਕਿਹੜਾ ਭਿਆਨਕ ਹਾਦਸਾ ਤੁਹਾਡੇ ਘਰ ਦੇ ਵਿੱਚ ਵਾਪਰ ਜਾਵੇ।
ਬਿਲਕੁਲ ਨੇਹਾ, ਕਈ ਵਾਰ ਕੀ ਹੁੰਦਾ ਕਿ ਅੱਗ ਤਾਂ ਨਹੀਂ ਲੱਗਦੀ ਪਰ ਦਮ ਘੁੱਟਣ ਕਰਕੇ ਵੀ ਮੌਤਾਂ ਹੋ ਜਾਂਦੀਆਂ ਨੇ, ਅਜਿਹੇ ਹਾਦਸੇ ਵਾਪਰ ਜਾਂਦੇ ਨੇ। ਹੁਣ ਉਸ ਪਰਿਵਾਰ ਦੇ ਵੱਲੋਂ ਤਾਂ ਆਪਣੀ ਬੱਚੀ ਦੇ ਲਈ ਠੰਡ ਤੋਂ ਬਚਾਅ ਕੀਤਾ ਜਾ ਰਿਹਾ ਸੀ ਕਿ ਦੋ ਮਹੀਨਿਆਂ ਦੀ ਉਹਨਾਂ ਦੀ ਮਾਸੂਮ ਆ ਤੇ ਘਰ ਦੇ ਵਿੱਚ ਹੀਟਰ ਲੱਗਾ ਹੋਊਗਾ ਤੇ ਗਰਮੈਸ਼ ਰਹੂਗੀ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਇਸ ਹੀਟਰ ਦੇ ਵੱਲੋਂ ਹੀ ਉਹਨਾਂ ਦੀ ਜਾਨ ਲੈ ਲਈ ਜਾਵੇਗੀ ਤੇ ਇਸ ਹੀਟਰ ਕਰਕੇ ਅੱਗ ਲੱਗ ਜਾਵੇਗੀ। ਅੱਗ ਹੌਲੀ ਹੌਲੀ ਪੂਰੇ ਘਰ ਦੇ ਵਿੱਚ ਫੈਲ ਗਈ ਤੇ ਫਿਰ ਇਹ ਵੱਡਾ ਹਾਦਸਾ ਵਾਪਰ ਜਾਂਦਾ। ਹਾਲਾਂਕਿ ਕਿਹਾ ਜਾ ਰਿਹਾ ਸੀ ਕਿ ਬੱਚੀ ਤੇ ਉਹਨਾਂ ਦੇ ਪਿਤਾ ਦੀ ਤਾਂ ਉਸੇ ਟਾਈਮ ਮੌਕੇ ਤੇ ਮੌਤ ਹੋ ਗਈ ਸੀ ਤੇ ਜਿਹੜੀ ਮਹਿਲਾ ਸੀ ਉਸ ਨੂੰ ਹਸਪਤਾਲ ਲਿਜਾਇਆ ਗਿਆ ਤੇ ਉਸਨੇ ਹਸਪਤਾਲ ਜਾ ਕੇ ਉੱਥੇ ਦਮ ਤੋੜ ਦਿੱਤਾ। ਤਾਂ ਕਹਿਣ ਦਾ ਭਾਵ ਇਹੀ ਹੈ ਕਿ ਸਿਆਲਾਂ ਦੇ ਵਿੱਚ ਆਪਣਾ ਖਾਸ ਖਿਆਲ ਰੱਖੋ, ਆਪਣੇ ਬੱਚਿਆਂ ਦਾ ਖਾਸ ਖਿਆਲ ਰੱਖੋ, ਪਰ ਸਾਵਧਾਨੀ ਜਿਹੜੀ ਹੈ ਉਹ ਜ਼ਰੂਰ ਵਰਤਣੀ ਚਾਹੀਦੀ ਤੇ ਘਰਾਂ ਦੇ ਵਿੱਚ ਹੀਟਰ ਲਗਾਓ, ਪਰ ਇਸ ਤਰੀਕੇ ਨਹੀਂ ਕਿ ਤੁਸੀਂ ਲਗਾ ਕੇ ਸੋ ਜਾਓ, ਅੰਗੇਠੀਆਂ ਲਗਾ ਕੇ ਤੁਸੀਂ ਸੋ ਜਾਓ। ਤੁਹਾਨੂੰ ਖਾਸ ਖਿਆਲ ਰੱਖਣਾ ਪੈਣਾ, ਖਾਸ ਕਰਕੇ ਜਦੋਂ ਤੁਹਾਡੇ ਘਰ ਦੇ ਵਿੱਚ ਬੱਚੇ ਹੋਣ, ਬਜ਼ੁਰਗ ਹੋਣ, ਤਾਂ ਉਹਨਾਂ ਦਾ ਖਾਸ ਖਿਆਲ ਜਿਹੜਾ ਉਹ ਰੱਖਣਾ ਚਾਹੀਦਾ ਹੈ। ਫਿਲਹਾਲ ਪ੍ਰੋਗਰਾਮ ਨੂੰ ਅੱਗੇ ਵਧਾਉਂਦੇ ਹਾਂ। ਨੇਹਾ, ਹੁਣ ਅਸੀਂ ਗੱਲ ਕਰਦੇ ਹਾਂ ਕਿ ਜਿਹੜੇ ਟਰਾਂਸਜੈਂਡਰ ਹੁੰਦੇ ਨੇ, ਤੁਸੀਂ ਅਕਸਰ ਹੀ ਦੇਖਿਆ ਹੋਊਗਾ ਕਿ ਅਸੀਂ ਰੋਡ ਦੇ ਉੱਤੇ ਜਾ ਰਹੇ ਹੁੰਦੇ ਹਾਂ ਤਾਂ ਰੋਡ ਦੇ ਉੱਤੇ ਉਹ ਆ ਜਾਂਦੇ ਨੇ, ਸਾਡੇ ਕੋਲੋਂ ਪੈਸਿਆਂ ਦੀ ਮੰਗ ਕਰਨ ਲੱਗਦੇ ਨੇ। ਕਈਆਂ ਦੇ ਵੱਲੋਂ ਤਾਂ ਦੁਆਵਾਂ ਵੀ ਦਿੱਤੀਆਂ ਜਾਂਦੀਆਂ ਨੇ ਕਿ ਤੁਹਾਡਾ ਘਰ ਵਸ ਜਾਵੇ, ਤੁਹਾਨੂੰ ਹੈ ਨਾ ਖੁਸ਼ੀਆਂ ਮਿਲਣ। ਅਜਿਹੀਆਂ ਦੁਆਵਾਂ ਦੇ ਕੇ ਤਾਂ ਉਹਨਾਂ ਨੂੰ ਲੋਕਾਂ ਨੂੰ ਬਲੈਕਮੇਲ ਕੀਤਾ ਜਾਂਦਾ ਇਮੋਸ਼ਨਲ ਇੱਕ ਤਰੀਕੇ ਦਾ, ਤੇ ਉਹਨਾਂ ਦੇ ਕੋਲੋਂ ਪੈਸੇ ਜਿਹੜੇ ਨੇ ਉਹ ਹੇਠ ਲਏ ਜਾਂਦੇ ਨੇ।
ਜੀ ਹਾਂ, ਬਿਲਕੁਲ।
ਇੱਕ ਤਰੀਕੇ ਦਾ ਨੇਹਾ ਇਹ ਹੈ, ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਉਹਨਾਂ ਨੇ ਆਪਣਾ ਕਾਰੋਬਾਰ ਬਣਾਇਆ ਹੋਇਆ ਤੇ ਬਹੁਤ ਵੱਡਾ ਸਕੈਂਡਲ ਹੈ। ਹੁਣ ਹਾਲ ਹੀ ਦੇ ਵਿੱਚ ਨੇਹਾ ਜੋ ਮਾਮਲਾ ਸਾਹਮਣੇ ਆਇਆ ਉਹ ਭਵਾਨੀਗੜ੍ਹ ਤੋਂ ਸਾਹਮਣੇ ਆਇਆ। ਤਸਵੀਰਾਂ ਸਾਹਮਣੇ ਆਈਆਂ ਜਿਹਦੇ ਵਿੱਚ ਇੱਕ ਨੌਜਵਾਨ ਜੋ ਸੀ ਉਹ ਮੇਕਅਪ ਲਗਾ ਕੇ, ਕੁੜੀਆਂ ਵਾਲੇ ਕੱਪੜੇ ਪਾ ਕੇ ਤੇ ਟਰਾਂਸਜੈਂਡਰ ਬਣ ਕੇ ਲੋਕਾਂ ਨੂੰ ਦਿਖਾ ਰਿਹਾ ਸੀ ਤੇ ਲੋਕਾਂ ਦੇ ਕੋਲੋਂ ਪੈਸੇ ਮੰਗ ਰਿਹਾ ਸੀ। ਉਸਨੇ ਸੋਚਿਆ ਕਿ ਮੇਰੇ ਕੋਲ ਕੋਈ ਕੰਮ ਤਾਂ ਹੈ ਨਹੀਂ, ਨਾ ਤਾਂ ਮੇਰੇ ਮਾਪੇ ਨੇ, ਤਾਂ ਮੈਂ ਕਿਉਂ ਨਾ ਕੋਈ ਕੰਮ ਕਰਨ ਦੀ ਬਜਾਏ ਆਹ ਕੰਮ ਕਰ ਲਵਾਂ, ਮੈਨੂੰ ਫ੍ਰੀ ਦੇ ਵਿੱਚ ਪੈਸੇ ਮਿਲ ਜਾਣਗੇ। ਕੱਪੜੇ ਪਾ ਕੇ ਕੁੜੀਆਂ ਵਾਲੇ ਮੇਕਅਪ ਲਗਾ ਕੇ ਉਹ ਨਿਕਲਦਾ ਹੈ ਘਰੋਂ, ਪਰ ਜਿਹੜੇ ਅਸਲੀ ਟਰਾਂਸਜੈਂਡਰ ਹੁੰਦੇ ਨੇ ਉਹਨਾਂ ਨੂੰ ਪਛਾਣ ਆ ਜਾਂਦੀ ਹੈ।
ਹੂੰ।
ਉਹ ਉਹਦੇ ਕੋਲ ਪਹੁੰਚਦੇ ਨੇ, ਉਹਨੂੰ ਪੁੱਛਗਿੱਛ ਕਰਦੇ ਨੇ, ਉਹ ਪਰਦਾ ਫਾਸ਼ ਹੋ ਜਾਂਦਾ ਹੈ। ਸੜਕ 'ਤੇ ਹੀ ਉਸਦੇ ਕੱਪੜੇ ਜਿਹੜੇ ਨੇ ਉਹ ਲਵਾ ਲਏ ਜਾਂਦੇ ਨੇ, ਉਤਰਵਾਏ ਜਾਂਦੇ ਨੇ ਤੇ ਫਿਰ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਇਹ ਨੌਜਵਾਨ ਜਾਣ ਬੁੱਝ ਕੇ ਅਜਿਹਾ ਕਰ ਰਿਹਾ ਸੀ ਤੇ ਇਸ ਦੌਰਾਨ ਉਸਨੂੰ ਚੇਤਾਵਨੀ ਵੀ ਦਿੱਤੀ ਗਈ ਕਿ ਅੱਗੇ ਤੋਂ ਜੇਕਰ ਤੂੰ ਅਜਿਹਾ ਕੀਤਾ ਤਾਂ ਫਿਰ ਅੰਜਾਮ ਬੁਰਾ ਹੋਵੇਗਾ।
ਜੀ ਹਾਂ, ਤੁਸੀਂ ਸਕੈਂਡਲ ਦੀ ਗੱਲ ਕੀਤੀ ਹੈ ਨਾ, ਸੱਚਮੁੱਚ ਇਹ ਸਕੈਂਡਲ ਕਾਫੀ ਜ਼ਿਆਦਾ ਹੀ ਨਾ ਚੱਲ ਰਿਹਾ।
ਜੀ।
ਹੁਣ ਤਾਂ ਫਿਲਮਾਂ ਦੇ ਵਿੱਚ, ਟੀਵੀ ਸ਼ੋਜ਼ ਦੇ ਵਿੱਚ ਵੀ ਇਹ ਚੀਜ਼ ਦਿਖਾ ਦਿੱਤੀ ਜਾਂਦੀ ਹੈ ਕਿ ਮੁੰਡੇ ਜਿਹੜੇ ਹੁੰਦੇ ਨੇ ਉਹ ਕਿਸ ਤਰੀਕੇ ਦੇ ਨਾਲ ਕਿੰਨਰ ਬਣ ਕੇ ਲੋਕਾਂ ਦੇ ਕੋਲ ਜਾ ਕੇ ਪੈਸੇ ਮੰਗਦੇ ਨੇ। ਕਮਾਈ ਦਾ ਸਾਧਨ ਉਹਨਾਂ ਨੇ ਹੁਣ ਇਸ ਚੀਜ਼ ਨੂੰ ਬਣਾ ਲਿਆ।
ਜਿਹੜੇ ਅਸਲ ਦੇ ਵਿੱਚ ਕਿੰਨਰ ਹੈ, ਚਲੋ ਉਹ ਤਾਂ ਸੜਕਾਂ 'ਤੇ ਆ ਕੇ ਲੋਕਾਂ ਨੂੰ ਦੁਆਵਾਂ ਦਿੰਦੇ ਨੇ, ਪੈਸੇ ਲੈਂਦੇ ਨੇ, ਪਰ ਇਹ ਲੋਕ ਜਿਹੜੇ ਕੰਮ ਕਰਨ ਤੋਂ ਡਰਦੇ ਨੇ, ਉਹਨਾਂ ਦੇ ਵੱਲੋਂ ਅਜਿਹੇ ਸਕੈਂਡਲ ਚਲਾਏ ਜਾ ਰਹੇ ਨੇ। ਕੁੜੀਆਂ ਦੇ ਕੱਪੜੇ ਪਾ ਕੇ ਉਹ ਆ ਜਾਂਦੇ ਆ, ਮੇਕਅਪ ਕਰ ਲੈਂਦੇ ਆ, ਰਾਹ ਜਾਂਦਿਆਂ ਨੂੰ ਰੋਕ ਕੇ ਉਹਨਾਂ ਦੇ ਕੋਲੋਂ ਪੈਸੇ ਜਿਹੜੇ ਆ ਉਹ ਮੰਗਣ ਲੱਗ ਜਾਂਦੇ ਆ। ਲੋਕ ਜਿਵੇਂ ਤੁਸੀਂ ਕਿਹਾ ਕਿ ਇਮੋਸ਼ਨਲ ਬਲੈਕਮੇਲ ਇਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ, ਤੇ ਲੋਕ ਵੀ ਬਸ ਉਸੇ ਤਰੀਕੇ ਇਮੋਸ਼ਨਲ ਹੋ ਕੇ ਇਹਨਾਂ ਨੂੰ ਫਿਰ ਪੈਸੇ ਦੇ ਦਿੰਦੇ ਆ।
ਹੂੰ।
ਤੇ ਇਹ ਜਿਹੜਾ ਮਾਮਲਾ ਹੁਣ ਸਾਹਮਣੇ ਆਇਆ, ਤੇ ਮੈਂ ਵੀ ਇਹ ਵੀਡੀਓ ਜੋ ਦੇਖੀ ਸੀ ਕਿ ਕਿਸ ਤਰੀਕੇ ਦੇ ਨਾਲ ਉਸਨੂੰ ਸੜਕ ਦੇ ਉੱਤੇ ਹੀ ਕੱਪੜੇ ਉਸਦੇ ਉਤਰਵਾ ਦਿੱਤੇ ਗਏ ਸੀਗੇ, ਸਾਰਿਆਂ ਦੇ ਸਾਹਮਣੇ ਉਸਦਾ ਪਰਦਾਫਾਸ਼ ਕੀਤਾ ਗਿਆ ਕਿ ਇਹ ਮੁੰਡਾ ਹੈ ਜਿਹੜਾ ਕੁੜੀ ਬਣ ਕੇ ਇੱਥੇ ਆਇਆ, ਜਿਹੜਾ ਕਿੰਨਰ ਬਣ ਕੇ ਆਇਆ ਹੈ ਤੇ ਲੋਕਾਂ ਨੂੰ ਕਿਸ ਤਰੀਕੇ ਆਪਣੇ ਇਮੋਸ਼ਨਲੀ ਉਹਨਾਂ ਨੂੰ ਫਸਾ ਰਿਹਾ ਹੈ, ਠੀਕ ਹੈ, ਲੋਕਾਂ ਦੇ ਕੋਲੋਂ ਪੈਸੇ ਹੈਂਠ ਰਿਹਾ।
ਹੂੰ। ਬਿਲਕੁਲ ਨੇਹਾ, ਜੇ ਉਹ ਟਰਾਂਸਜੈਂਡਰ ਹੋਵੇਗਾ ਵੀ ਤਾਂ ਇਹਦੇ ਵਿੱਚ ਆਹ ਗੱਲ ਕਿਤੇ ਵੀ ਸਹੀ ਨਹੀਂ ਹੈਗੀ ਕਿ ਤੁਸੀਂ ਲੋਕਾਂ ਦੇ ਕੋਲੋਂ ਜਾ ਕੇ ਪੈਸੇ ਮੰਗੋ। ਤੁਹਾਨੂੰ ਹੱਥ ਪੈਰ ਦਿੱਤੇ ਨੇ ਰੱਬ ਨੇ, ਤੁਸੀਂ ਕੰਮ ਕਰੋ, ਤੁਸੀਂ ਮਿਹਨਤ ਕਰੋ। ਆਹੀ ਅ, ਗੱਲ ਜਿਹੜੀ ਸੀ ਉੱਥੇ ਜਿਹੜੇ ਅਸਲ ਦੇ ਵਿੱਚ ਟਰਾਂਸਜੈਂਡਰ ਮੌਜੂਦ ਸੀ ਉਹਨਾਂ ਨੂੰ ਖਬਰ ਮਿਲੀ ਸੀ ਤਾਂ ਉੱਥੇ ਪਹੁੰਚੇ ਤਾਂ ਉਹਨਾਂ ਨੇ ਵੀ ਆਹੀ ਗੱਲ ਸਮਝਾਈ ਕਿ ਸਾਡੇ ਵੱਲੋਂ ਕਦੇ ਵੀ ਲੋਕਾਂ ਦੇ ਕੋਲੋਂ ਪੈਸੇ ਨਹੀਂ ਮੰਗੇ ਜਾਂਦੇ। ਜਿਹੜੇ ਅਸਲੀ ਟਰਾਂਸਜੈਂਡਰ ਹੁੰਦੇ ਨੇ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਕਮਾ ਸਕਦੇ ਹਾਂ ਤੇ ਅਸੀਂ ਮਿਹਨਤ ਕਰਕੇ ਕਮਾਉਂਦੇ ਹਾਂ, ਪਰ ਅਜਿਹੇ ਲੋਕਾਂ ਨੂੰ ਵੀ ਰੋਕਣਾ ਚਾਹੀਦਾ ਜਿਹੜੇ ਲੋਕਾਂ ਦੇ ਕੋਲੋਂ ਪੈਸੇ ਮੰਗਦੇ ਨੇ ਮੇਕਅਪ ਲਗਾ ਕੇ, ਕੁੜੀਆਂ ਵਾਲੇ ਕੱਪੜੇ ਪਾ ਕੇ।
ਹੁਣ ਹੀ ਨਾ ਅਸੀਂ ਬੱਸਾਂ ਦੇ ਵਿੱਚ ਕਈ ਵਾਰ ਸਫ਼ਰ ਕਰੀਦਾ ਅਤੇ ਬੱਸਾਂ ਦੇ ਵਿੱਚ ਮੰਨ ਲਓ ਤੁਸੀਂ ਇੱਕ ਸਟੋਪ ਤੋਂ ਚੜ੍ਹ ਕੇ ਦੂਸਰੇ ਸਟੋਪ 'ਤੇ ਉਤਰਨਾ ਹੈ, ਤੁਹਾਨੂੰ ਓਨੇ ਸਫ਼ਰ ਦੇ ਵਿੱਚ ਕਿੰਨੇ ਹੀ ਕਿੰਨਰ ਬੱਸ ਦੇ ਵਿੱਚ ਮਿਲ ਜਾਣੇ ਆ, ਉਹਨਾਂ ਨੇ ਸਾਰਿਆਂ ਨੇ ਪੈਸੇ ਤੁਹਾਡੇ ਤੋਂ ਮੰਗੀ ਜਾਣੇ ਆ, ਠੀਕ ਹੈ।
ਜੀ। ਬਿਲਕੁਲ, ਬਿਲਕੁਲ। ਹੂੰ।
ਚਲੋ ਇੱਕ ਆਉਂਦਾ ਹੈ ਬੰਦਾ, ਉਸਨੂੰ ਪੈਸੇ ਦੇ ਵੀ ਦਿੰਦਾ, ਠੀਕ ਹੈ, ਦੂਸਰਾ ਆ ਗਿਆ, ਤੀਸਰਾ ਆ ਗਿਆ, ਇੰਨੇ ਪੈਸੇ ਤਾਂ ਕੋਈ ਵੀ ਨਹੀਂ ਕੱਢ ਸਕਦਾ।
ਜੀ। ਹੂੰ।
ਹੁਣ ਜੇ ਅਸੀਂ ਇੱਕ ਨੂੰ ਪੈਸੇ ਦੇ ਦਿੱਤੇ ਹੈ, ਦੂਸਰੇ ਨੂੰ ਮਨਾ ਕਰ ਦਈਏ, ਉਹਨਾਂ ਦੇ ਵੱਲੋਂ ਫਿਰ ਬਦਦੁਆਵਾਂ ਦੇ ਦਿੱਤੀਆਂ ਜਾਂਦੀਆਂ, ਲੋਕਾਂ ਨੂੰ ਇਸ ਤਰੀਕੇ ਡਰਾ ਦਿੱਤਾ ਜਾਂਦਾ, ਤੇਰੇ ਨਾਲ ਇੱਦਾਂ ਹੋ ਜਾਊਗਾ, ਤੇਰੇ ਨਾਲ ਉਹ ਹੋ ਜਾਊਗਾ, ਲੋਕ ਡਰ ਕੇ ਪੈਸੇ ਦੇ ਦਿੰਦੇ ਨੇ।
ਜੀ, ਬਿਲਕੁਲ। ਹੂੰ, ਹੂੰ। ਜੀ ਬਿਲਕੁਲ, ਤਾਂ ਇਹੀ ਗੱਲ ਹੈ। ਹੁਣ ਇਸ ਨੌਜਵਾਨ ਨੂੰ ਜਦੋਂ ਪੁੱਛਿਆ ਗਿਆ ਕਿ ਤੂੰ ਕਿੰਨੇ ਕੁ ਪੈਸੇ ਕਮਾ ਲਏ ਅੱਜ ਇੱਕ ਦਿਨ ਦੇ ਵਿੱਚ, ਤੁਸੀਂ ਹੈਰਾਨ ਹੋ ਜਾਓਗੇ, ਇੱਕ ਦਿਨ ਦੇ ਵਿੱਚ ਇਸ ਨੌਜਵਾਨ ਨੇ ਪੱਚੀ ਸੌ ਰੁਪਇਆ ਕਮਾ ਲਿਆ ਸੀਗਾ। ਫਿਰ ਇਹਦੇ ਕੋਲੋਂ ਉਹ ਪੈਸੇ ਵੀ ਖੋਹ ਲਏ ਗਏ ਕਿ ਅੱਗੇ ਤੋਂ ਇਹ ਇਹ ਕੰਮ ਨਾ ਕਰੇ, ਕਿਉਂਕਿ ਕਈ ਵਾਰ ਲਾਲਚ ਹੋ ਜਾਂਦਾ ਕਿ ਸਾਨੂੰ ਤਾਂ ਕੁਝ ਕਰਨ ਦੀ ਲੋੜ ਹੀ ਨਹੀਂ ਪੈ ਰਹੀ, ਅਸੀਂ ਲੋਕਾਂ ਦੇ ਕੋਲੋਂ ਪੈਸੇ ਮੰਗ ਕੇ ਆਪਣਾ ਘਰ ਦਾ ਗੁਜ਼ਾਰਾ ਕਰੀ ਜਾ ਰਹੇ ਹਾਂ ਤੇ ਸਾਨੂੰ ਕੰਮ ਕਰਨ ਦੀ ਕੀ ਲੋੜ ਹੈ। ਫਿਰ ਲੋਕਾਂ ਨੇ ਜਿਹੜੇ ਉੱਥੇ ਮੌਜੂਦ ਸੀ, ਜਿਨ੍ਹਾਂ ਨੇ ਇਹਨੂੰ ਫੜਿਆ ਸੀ ਨੌਜਵਾਨ ਨੂੰ, ਉਹਨਾਂ ਨੇ ਇੱਥੋਂ ਪੈਸੇ ਵੀ ਖੋਹ ਲਏ ਕਿ ਅਗਾਂਹ ਤੋਂ ਮਿਹਨਤ ਕਰਕੇ ਹੀ ਪੈਸੇ ਕਮਾਵੀਂ, ਅਜਿਹਾ ਕੋਈ ਵੀ ਕੰਮ ਕਰਨ ਦੀ ਤੈਨੂੰ ਲੋੜ ਨਹੀਂ ਹੈ। ਨੇਹਾ, ਅ, ਹੁਣ ਜਦੋਂ ਇਸ ਤਰੀਕੇ ਦੇ ਮਾਮਲੇ ਸਾਹਮਣੇ ਆਉਂਦੇ ਨੇ, ਕਿਤੇ ਨਾ ਕਿਤੇ ਅ, ਲੋਕਾਂ ਨੂੰ ਵੀ ਸੁਚੇਤ ਹੋਣਾ ਚਾਹੀਦਾ ਹੈ ਕਿ ਅਜਿਹੇ ਲੋਕਾਂ ਨੂੰ ਪੈਸੇ ਨਹੀਂ ਦੇਣੇ ਚਾਹੀਦੇ।
ਜੀ ਬਿਲਕੁਲ ਵੀ ਪੈਸੇ ਨਹੀਂ ਦੇਣੇ ਚਾਹੀਦੇ, ਕਿਉਂਕਿ ਜੇਕਰ ਰੱਬ ਨੇ ਹੱਥ ਪੈਰ ਦਿੱਤੇ ਹੈ ਤਾਂ ਉਹ ਕਮਾ ਸਕਦੇ ਨੇ।
ਜੀ।
ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਤੁਸੀਂ ਕਿਸੇ ਵੀ ਕੰਮ ਦੇ ਵਿੱਚ ਜਾਓ, ਤੁਹਾਨੂੰ ਤੁਹਾਡੀ ਮਿਹਨਤ ਦੇ ਪੈਸੇ ਜਿਹੜੇ ਆ ਜ਼ਰੂਰ ਮਿਲੇਗੇ, ਉਹਨਾਂ ਪੈਸਿਆਂ ਦੇ ਨਾਲ ਤੁਸੀਂ ਆਪਣੇ ਘਰ ਦਾ ਗੁਜ਼ਾਰਾ ਕਰ ਸਕਦੇ ਹੋ।
ਹੂੰ। ਜੀ।
ਲੋਕ ਤਰਸ ਦੇ ਆਧਾਰ 'ਤੇ ਪੈਸੇ ਦੇ ਤਾਂ ਦਿੰਦੇ ਨੇ ਤੇ ਇੰਝ ਹੀ ਇਹਨਾਂ ਦੇ ਫਿਰ ਹੌਸਲੇ ਬੁਲੰਦ ਹੁੰਦੇ ਨੇ।
ਜੀ।
ਹੁਣ ਇੱਕ ਦਿਨ ਦੇ ਵਿੱਚ ਪੱਚੀ ਸੌ ਰੁਪਇਆ ਕਮਾਉਣਾ ਬਹੁਤ ਵੱਡੀ ਗੱਲ ਹੈ, ਤੇ ਹੁਣ ਮੁੰਡੇ ਨੂੰ ਪਤਾ ਲੱਗ ਗਿਆ ਕਿ ਮੈਨੂੰ ਤਾਂ ਇੱਕ ਦਿਨ ਦੇ ਵਿੱਚ ਪੱਚੀ ਸੌ ਮਿਲ ਗਿਆ, ਜੇ ਮੈਂ ਰੋਜ਼ ਆਈ ਜਾਵਾਂ ਮੈਂ ਤਾਂ ਮਹੀਨੇ ਦੇ ਵਿੱਚ ਹਜ਼ਾਰਾਂ ਰੁਪਏ ਕਮਾ ਲੈਣੇ ਨੇ, ਹੈ ਨਾ।
ਬਿਲਕੁਲ। ਹੂੰ। ਬਿਲਕੁਲ।
ਉਹਨੂੰ ਵੇਖ ਕੇ ਫਿਰ ਦੂਸਰੇ ਲੋਕ ਵੀ ਇੰਝ ਕਰਦੇ ਨੇ।
ਕਿ ਜੀ ਉਹਨੂੰ ਕੁਛ ਕਰਨਾ ਨਹੀਂ ਪੈਂਦਾ, ਬਸ ਆਉਂਦੇ ਜਾਂਦੇ ਲੋਕਾਂ ਦੇ ਕੋਲੋਂ ਪੈਸੇ ਮੰਗਦਾ ਤਾਂ ਇੰਨੇ ਪੈਸੇ ਉਹਦੇ ਬਣੀ ਜਾਂਦੇ, ਫਿਰ ਲੋਕ ਵੀ ਅਜਿਹਾ ਕੰਮ ਸ਼ੁਰੂ ਕਰ ਦਿੰਦੇ ਨੇ।
ਬਿਲਕੁਲ ਉਹੀ ਨਾ, ਇੱਕ ਦਿਹਾੜੀ ਕਰਨ ਵਾਲਾ ਮਜ਼ਦੂਰ ਜਿਹਦੀ ਸਿਰਫ ਦੋ ਸੌ ਤੋਂ ਪੰਜ ਸੌ ਦੇ ਵਿਚਕਾਰ ਦਿਹਾੜੀ ਹੁੰਦੀ ਹੈ ਤੇ ਇੱਕ ਆ ਲੋਕ ਜਿਹੜੇ ਕਿ ਵਿਹਲੇ ਲੋਕ ਨੇ ਹਨਾ, ਲੋਕਾਂ ਦੇ ਕੋਲੋਂ ਹੀ ਪੈਸੇ ਮੰਗ ਕੇ ਤੇ ਆਪ ਦੀ ਦਿਹਾੜੀ ਪੱਚੀ ਸੌ ਰੁਪਈਆ ਬਣਾ ਲਈ ਇਹਨਾਂ ਨੇ। ਮੈਨੂੰ ਲੱਗਦਾ ਕਿ ਹਜ਼ਾਰ ਤੋਂ ਥੱਲੇ ਇਹਨਾਂ ਦੀ ਦਿਹਾੜੀ ਨਹੀਂ ਹੁੰਦੀ ਹੋਣੀ ਜਿਹੜੇ ਲੋਕਾਂ ਦੇ ਕੋਲੋਂ ਪੈਸੇ ਮੰਗ ਕੇ ਆਪਣੇ ਘਰਾਂ ਦਾ ਗੁਜ਼ਾਰਾ ਕਰਦੇ ਨੇ। ਫਿਲਹਾਲ ਲੋਕਾਂ ਨੂੰ ਵੀ ਸੁਚੇਤ ਹੋਣ ਦੀ ਲੋੜ ਹੈ। ਅਸੀਂ ਪ੍ਰੋਗਰਾਮ ਨੂੰ ਅੱਗੇ ਵਧਾਉਂਦੇ ਹਾਂ। ਨੇਹਾ, ਹੁਣ ਗੱਲ ਕਰਦੇ ਹਾਂ ਜਿਹੜੀ ਹਾਲ ਹੀ ਦੇ ਵਿੱਚ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਜਿਹਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਨਾਲ ਦੀ ਨਾਲ ਜਿਹੜੇ ਰਾਗੀ ਸਿੰਘ ਸੀ ਉਹਨਾਂ ਦੀ ਆਪਸ ਆਪਸ ਦੇ ਵਿੱਚ ਬਹਿਸਬਾਜ਼ੀ ਹੁੰਦੀ ਹੋਈ ਨਜ਼ਰ ਆਈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਈ, ਵੱਖ-ਵੱਖ ਲੋਕਾਂ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਟਿੱਪਣੀਆਂ ਵੀ ਇਸ ਦੇ ਉੱਤੇ ਕੀਤੀਆਂ ਗਈਆਂ। ਕਈਆਂ ਦੇ ਵੱਲੋਂ ਆ ਗੱਲ ਕਹੀ ਗਈ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਸਹੀ ਹੈ, ਕਈਆਂ ਦੇ ਵੱਲੋਂ ਆ ਗੱਲ ਗਈ ਕਿ ਨਹੀਂ, ਆਹ ਜਿਹੜੇ ਪੈਸੇ ਨੇ ਉਹ ਤਾਂ ਰਾਗੀ ਸਿੰਘ ਹੋਣਾ ਦੇ ਹੀ ਬਣਦੇ ਨੇ। ਹੁਣ ਮਾਮਲਾ ਕੀ ਸੀ, ਜਿਹੜੇ ਰਾਗੀ ਸਿੰਘ ਸੀਗੇ ਉਹਨਾਂ ਦੇ ਵੱਲੋਂ ਕੀਰਤਨ ਕੀਤਾ ਗਿਆ, ਪਰ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਹਿਣਾ ਸੀ ਕਿ ਜਿਹੜੇ ਲੋਕ ਉੱਥੇ ਆਏ ਸੀਗੇ ਨਤਮਸਤਕ ਹੋਣ, ਉਹਨਾਂ ਦੇ ਵੱਲੋਂ ਜਿਹੜੀ ਮਾਇਆ ਇਹਨਾਂ ਨੂੰ ਦਿੱਤੀ ਗਈ ਹੈ, ਜਿਹੜੇ ਹਾਰਮੋਨੀਅਮ ਦੇ ਉੱਤੇ ਮਾਇਆ ਲੋਕ ਚੜ੍ਹਾ ਕੇ ਜਾਂਦੇ ਨੇ, ਉਹ ਸਾਰੇ ਪੈਸੇ ਜਿਹੜੇ ਨੇ ਉਹ ਪ੍ਰਬੰਧਕ ਕਮੇਟੀ ਦੇ ਹੋਣੇ ਚਾਹੀਦੇ ਨੇ। ਰਾਗੀ ਸਿੰਘਾਂ ਦੇ ਜਿਹੜੇ ਇੱਕੀ ਸੌ ਰੁਪਇਆ ਉਹਨਾਂ ਨੂੰ ਮਿਲਦਾ ਹੈ ਬਕਾਇਦਾ ਉਹੀ ਮਿਲੇਗਾ, ਉਤਲਾ ਉੱਪਰਲੇ ਜਿਹੜੇ ਪੈਸੇ ਨੇ ਉਹ ਉਹਨਾਂ ਨੂੰ ਨਹੀਂ ਮਿਲਣਗੇ, ਨਾ ਹੀ ਉਹਨਾਂ ਦਾ ਹੱਕ ਬਣਦਾ। ਜਿਸ ਤੋਂ ਬਾਅਦ ਰਾਗੀ ਸਿੰਘ ਦੇ ਜੱਥਿਆਂ ਦੇ ਵਿੱਚ ਤੇ ਨਾਲ ਦੀ ਨਾਲ ਪ੍ਰਬੰਧਕ ਕਮੇਟੀ ਵਿਚਾਲੇ ਬਹਿਸਬਾਜ਼ੀ ਹੁੰਦੀ ਹੋਈ ਵੀ ਨਜ਼ਰ ਆਈ।
ਹਿਨਾ, ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਹੈ ਤੇ ਇੱਕੀ ਸੌ ਰੁਪਏ ਦੇ ਵਿੱਚ ਤੁਸੀਂ ਰਾਗੀ ਸਿੰਘਾਂ ਦੇ ਜੱਥੇ ਨੂੰ ਲੈ ਕੇ ਆਏ ਹੋ। ਪਹਿਲਾਂ ਤਾਂ ਇਹੀ ਸੋਚਣ ਵਾਲੀ ਗੱਲ ਹੈ ਕਿ ਇੱਕੀ ਸੌ ਰੁਪਏ ਦੇ ਵਿੱਚ ਤਿੰਨ ਲੋਕ ਆ ਰਹੇ ਨੇ ਤੇ ਉਹਨਾਂ ਦੇ ਵਿੱਚ ਕਿੰਨੇ ਕਿੰਨੇ ਪੈਸੇ ਵੰਡ ਹੋਣਗੇ, ਉਹ ਕਿਸ ਤਰੀਕੇ ਆਪਣਾ ਘਰ ਦਾ ਗੁਜ਼ਾਰਾ ਕਰਨਗੇ। ਹੁਣ ਇੱਕ ਮਜ਼ਦੂਰ ਵੀ ਹੈ ਨਾ, ਜੇਕਰ ਉਹ ਦਿਹਾੜੀ ਲਗਾ ਰਿਹਾ ਹੈ ਤੇ ਉਸਨੂੰ ਵੀ ਦਿਹਾੜੀ ਦੇ ਪੰਜ ਸੌ ਤੋਂ ਛੇ ਸੌ ਰੁਪਈਆ ਜਿਹੜਾ ਹੈ ਉਹ ਰੋਜ਼ਾਨਾ ਮਿਲ ਜਾਂਦਾ।
ਹੂੰ
ਪਰ ਜਿਹੜੇ ਇੱਥੇ ਇਸ ਵੇਲੇ ਆ ਕੇ ਆਪਣੇ ਧਰਮ ਦਾ ਪ੍ਰਚਾਰ ਕਰ ਰਹੇ ਨੇ, ਜਿਹੜੇ ਰਾਗੀ ਸਿੰਘ ਹੈ, ਜਿਹੜੇ ਲੋਕਾਂ ਨੂੰ ਉਹਨਾਂ ਦੇ ਧਰਮ ਦੇ ਨਾਲ ਜੋੜ ਰਹੇ ਨੇ, ਉਹਨਾਂ ਨੂੰ ਸਿਰਫ ਇੱਕੀ ਸੌ ਰੁਪਈਆ ਦਿੱਤਾ ਜਾ ਰਿਹਾ ਹੈ ਤੇ ਉਹਨਾਂ ਦੇ ਜੱਥੇ ਦੇ ਵਿੱਚ ਵੀ ਤਿੰਨ ਤੋਂ ਚਾਰ ਲੋਕ ਹੁੰਦੇ ਨੇ, ਉਹਨਾਂ ਸਾਰਿਆਂ ਨੇ ਆਪਸ ਦੇ ਵਿੱਚ ਇਹ ਪੈਸੇ ਵੰਡਣੇ ਹੁੰਦੇ ਨੇ।
ਜੀ ਹੂੰ
ਤੇ ਜੇਕਰ ਉਹ ਕੀਰਤਨ ਕਰ ਰਹੇ ਹੈ, ਲੋਕਾਂ ਨੂੰ ਉਹਨਾਂ ਦਾ ਕੀਰਤਨ ਪਸੰਦ ਆ ਰਿਹਾ, ਇਸੇ ਕਾਰਨ ਲੋਕ ਉਹਨਾਂ ਦੇ ਹਾਰਮੋਨੀਅਮ ਤੇ ਉਹਨਾਂ ਦੇ ਕੋਲ ਜਾ ਕੇ ਉਹਨਾਂ ਨੂੰ ਭੇਂਟ ਕਰ ਰਹੇ ਨੇ ਪੈਸੇ, ਤੇ ਜਿਹੜੇ ਉਹ ਸਾਰੇ ਪੈਸੇ ਭੇਂਟ ਹੋਏ ਨੇ ਉਹਨਾਂ ਤੇ ਹੱਕ ਰਾਗੀ ਸਿੰਘਾਂ ਦਾ ਹੀ ਬਣਦਾ, ਕਿਉਂਕਿ ਸਿਰਫ ਉਹਨਾਂ ਦੇ ਲਈ ਹੀ ਸੰਗਤ ਨੇ ਆ ਕੇ ਭੇਂਟ ਕੀਤੇ ਹੈ।
ਜੀ
ਤੇ ਇਹਦੇ ਉੱਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ, ਜਦ ਉਹ ਆਪਣਾ ਹੱਕ ਜਤਾਉਣ ਲੱਗ ਲੱਗ ਜਾਏਗੀ ਕਿ ਇਹ ਸਾਰੇ ਪੈਸੇ ਗੋਲਕ ਦੇ ਵਿੱਚ ਪਾ ਦਿਓ, ਤੇ ਇਹ ਬਿਲਕੁਲ ਗਲਤ ਹੈ, ਕਿਉਂਕਿ ਜਿਹੜਾ ਕੁਝ ਉੱਥੇ ਆ ਕੇ ਕਰ ਰਿਹਾ ਸਮਾਗਮ ਦੇ ਵਿੱਚ ਜਿਹਨੇ ਹਿੱਸਾ ਲਿਆ, ਜਿਹੜਾ ਤੁਹਾਨੂੰ ਤੁਹਾਡੇ ਧਰਮ ਨਾਲ ਜੋੜ ਰਿਹਾ, ਤੁਸੀਂ ਉਹਨੂੰ ਇਹ ਪੈਸੇ ਚੜਾਏ, ਉਹਦੇ ਉੱਤੇ ਕਮੇਟੀ ਦਾ, ਗੁਰੂ ਘਰ ਦੀ ਕਮੇਟੀ ਦਾ ਕੋਈ ਵੀ ਹੱਕ ਨਹੀਂ ਸੀ ਬਣਦਾ।
ਜੀ ਬਿਲਕੁਲ ਨੇਹਾ, ਹੁਣ ਸੰਗਤ ਨਤਮਸਤਕ ਹੋਣ ਜਾਂਦੀ ਹੈ ਗੁਰੂ ਘਰ ਦੇ ਵਿੱਚ, ਇੱਕ ਪਾਸੇ ਕੀਰਤਨ ਚੱਲ ਰਿਹਾ ਹੁੰਦਾ ਹੈ ਤੇ ਉੱਥੇ ਜੋ ਹਾਰਮੋਨੀਅਮ ਵਜਾ ਰਿਹਾ ਹੁੰਦੇ ਆ, ਰਾਗੀ ਸਿੰਘ ਵਜਾ ਰਹੇ ਹੁੰਦੇ ਨੇ, ਉਹਨਾਂ ਦੇ ਕੋਲ ਜਾ ਕੇ ਸੰਗਤ ਜਿਹੜੀ ਹੈ ਉਹ ਵੱਖਰੇ ਮਾਇਆ ਜਿਹੜੀ ਹੈ ਚੜਾਉਂਦੀ ਹੈ ਤੇ ਗੁੱਲਕ ਦੇ ਵਿੱਚ ਵੱਖਰੀ ਮਾਇਆ ਜਿਹੜੀ ਹੈ ਉਹ ਸੰਗਤ ਦੇ ਵੱਲੋਂ ਪਾਈ ਜਾਂਦੀ ਹੈ। ਤੇ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਵੀ ਹੱਕ ਉਹਨਾਂ ਦੀ ਮਾਇਆ ਦੇ ਉੱਤੇ ਨਹੀਂ ਹੈ, ਕਿਉਂਕਿ ਸੰਗਤ ਵੱਖਰੇ ਵੱਖਰੇ ਪੈਸੇ ਗੋਲਕ ਦੇ ਵਿੱਚ ਜਿਹੜੇ ਪਾਣੇ ਆ ਉਹ ਉੱਥੇ ਪਾ ਕੇ ਜਾਂਦੀ ਹੈ, ਜਿਹੜੇ ਹਾਰਮੋਨੀਅਮ ਦੇ ਉੱਤੇ ਰੱਖਣੇ ਨੇ ਉਹ ਵੱਖਰੇ ਰੱਖ ਕੇ ਜਾਂਦੇ ਆ। ਤਾਂ ਵੱਖਰੇ ਵੱਖਰੇ ਪੈਸੇ ਜੇਕਰ ਸੰਗਤ ਰੱਖ ਕੇ ਜਾ ਰਹੀ ਹੈ, ਫਿਰ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਵੇਂ ਆਪਣਾ ਹੱਕ ਉਸ ਦੇ ਉੱਤੇ ਜਤਾ ਸਕਦੀ ਹੈ? ਕਿਉਂਕਿ ਹੁਣ ਕਿਤੇ ਨਾ ਕਿਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜੀ ਇਹ ਗੱਲ ਕਹੀ ਗਈ, ਉਸ ਤੋਂ ਬਾਅਦ ਇਹਨਾਂ ਦੀ ਆਪਸੀ ਬਹਿਸਬਾਜ਼ੀ ਹੁੰਦੀ ਹੋਈ ਵੀ ਨਜ਼ਰ ਆਈ ਤੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਈ ਤੇ ਹਰੇਕ ਦੇ ਵੱਲੋਂ ਕਿਤੇ ਨਾ ਕਿਤੇ ਇਹ ਵੀ ਗੱਲ ਕਹੀ ਜਾ ਰਹੀ ਸੀ ਕਿ ਰਾਗੀ ਸਿੰਘ ਜਿਹੜੇ ਨੇ ਉਹ ਸਹੀ ਕਹਿ ਰਹੇ ਨੇ ਕਿ ਉਹਨਾਂ ਦਾ ਹੀ ਹੱਕ ਬਣਦਾ, ਕਿਉਂਕਿ ਜੇਕਰ ਇੱਕ ਵਾਰ ਆ ਸਾਰਾ ਕੁਝ ਸ਼ੁਰੂ ਹੋ ਗਿਆ ਤਾਂ ਫਿਰ ਅੱਗੇ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਅਜਿਹਾ ਹੀ ਹੋਇਆ ਕਰੇਗਾ ਤੇ ਸਾਰੇ ਪੈਸੇ ਜਿਹੜੇ ਨੇ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਹੇਠ ਲਿਆ ਕਰੇਗੀ।
ਜੀ ਹਾਂ, ਲੋਕਾਂ ਦੇ ਵੱਲੋਂ ਇਸ ਚੀਜ਼ ਦਾ ਕਾਫੀ ਜ਼ਿਆਦਾ ਵਿਰੋਧ ਕੀਤਾ ਗਿਆ ਤੇ ਲੋਕ ਇਹੀ ਕਹਿ ਰਹੇ ਨੇ ਕਿ ਪੈਸਿਆਂ ਤੇ ਹੱਕ ਰਾਗੀ ਸਿੰਘਾਂ ਦਾ ਹੀ ਬਣ ਰਿਹਾ, ਕਿਉਂਕਿ ਉਹਨਾਂ ਦੇ ਹਾਰਮੋਨੀਅਮ ਤੇ ਹੀ ਸੰਗਤ ਨੇ ਪੈਸੇ ਚੜਾਏ ਨੇ ਤੇ ਗੁਰਦੁਆਰੇ ਦੀ ਜੋ ਕਮੇਟੀ ਆ ਉਹ ਇਹ ਪੈਸੇ ਉਹਨਾਂ ਤੋਂ ਨਹੀਂ ਖੋਹ ਸਕਦੀ। ਇਹ ਜਿਹੜੇ ਪੈਸੇ ਹੈ ਇਹ ਸਾਰੇ ਰਾਗੀ ਸਿੰਘਾਂ ਨੂੰ ਹੀ ਦੇ ਦਿੱਤੇ ਜਾਣ।
ਜੀ ਬਿਲਕੁਲ। ਤਾਂ ਫਿਲਹਾਲ ਨੇਹਾ ਹੁਣ ਆਪਾਂ ਪ੍ਰੋਗਰਾਮ ਨੂੰ ਅੱਗੇ ਵਧਾਉਂਦੇ ਹਾਂ। ਹੁਣ ਗੱਲ ਕਰਦੇ ਹਾਂ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਸੁਰਖੀਆਂ ਬਟੋਰ ਰਹੀ ਸੀ। ਦਰਅਸਲ ਲਾੜਾ ਲਾੜੀ ਜਦੋਂ ਜੈਮਾਲਾ ਕਰ ਰਹੇ ਹੁੰਦੇ ਨੇ, ਲਾੜਾ ਜਦੋਂ ਲਾੜੀ ਦੇ ਗਲ ਦੇ ਵਿੱਚ ਹਾਰ ਪਾ ਰਿਹਾ ਹੁੰਦਾ, ਜੈਮਾਲਾ ਪਾ ਰਿਹਾ ਹੁੰਦਾ, ਤਾਂ ਅਚਾਨਕ ਲਾੜੀ ਨੂੰ ਪਤਾ ਨਹੀਂ ਕੀ ਹੁੰਦਾ ਤੇ ਉਹ ਉਸਦੇ ਥੱਪੜ ਮਾਰ ਦਿੰਦੀ ਹੈ। ਉਸਨੂੰ ਇੱਕ ਨਹੀਂ, ਦੋ ਨਹੀਂ, ਕਈ ਥੱਪੜ ਲਗਾਤਾਰ ਮਾਰਦੀ ਹੈ ਤੇ ਫਿਰ ਉੱਥੋਂ ਸਟੇਜ ਦੇ ਉੱਤੋਂ ਚਲੀ ਜਾਂਦੀ ਹੈ। ਹੁਣ ਸਾਰੇ ਦੇਖ ਕੇ ਉੱਥੇ ਹੈਰਾਨ ਰਹਿ ਗਏ ਕਿ ਆਖਿਰਕਾਰ ਅਜਿਹਾ ਕੀ ਹੋ ਗਿਆ ਕਿ ਲਾੜੀ ਨੂੰ ਗੁੱਸਾ ਆ ਗਿਆ ਤੇ ਉਸਨੇ ਲਾੜੇ ਦੇ ਥੱਪੜ ਜੜ ਦਿੱਤੇ, ਕਿਉਂਕਿ ਹਜੇ ਜੈਮਾਲਾ ਪਾਉਣੀ ਸੀਗੀ ਗਲ ਦੇ ਵਿੱਚ। ਤਾਂ ਜਿਵੇਂ ਹੀ ਜੈਮਾਲਾ ਹੋਣੀ ਹੁੰਦੀ ਹੈ ਤਾਂ ਉਦੋਂ ਇਹ ਸਾਰਾ ਭਾਣਾ ਜਿਹੜਾ ਉਹ ਵਾਪਰਦਾ। ਫਿਰ ਲੜਕੀ ਨੂੰ ਪੁੱਛਿਆ ਜਾਂਦਾ ਕਿ ਤੂੰ ਅਜਿਹਾ ਕਿਉਂ ਕੀਤਾ, ਤਾਂ ਉਸਨੇ ਕਿਹਾ ਕਿ ਲਾੜਾ ਜਿਹੜਾ ਉਹ ਸ਼ਰਾਬ ਪੀ ਕੇ ਆਇਆ ਹੈ, ਮੈਨੂੰ ਇਸ ਦੇ ਮੂੰਹ ਦੇ ਵਿੱਚੋਂ ਸਮੈਲ ਆਈ ਹੈ ਸ਼ਰਾਬ ਦੀ, ਮੈਂ ਇਸ ਕਰਕੇ ਇਹਦੇ ਨਾਲ ਵਿਆਹ ਨਹੀਂ ਕਰਾਉਣਾ।
ਹਿਨਾ, ਬੇਹੱਦ ਅਨੋਖੀ ਖਬਰ ਜ਼ਰੂਰ ਹੈ, ਕਿਉਂਕਿ ਆਪਣੇ ਹੀ ਵਿਆਹ ਦੇ ਵਿੱਚ ਲਾੜਾ ਸ਼ਰਾਬ ਦੇ ਨਾਲ ਰੱਜਿਆ ਆਉਂਦਾ ਹੈ, ਲੜਕੀ ਨੂੰ ਸਮੈਲ ਆ ਗਈ, ਲੜਕੀ ਨੇ ਸਾਰਿਆਂ ਦੇ ਸਾਹਮਣੇ ਉਹਦੀ ਛਿੱਤਰ ਪਰੇਡ ਕਰ ਦਿੱਤੀ, ਉਹਦੇ ਕਿੰਨੀਆਂ ਚਪੇੜਾਂ ਮਾਰੀਆਂ। ਲਗਾਤਾਰ ਇਹ ਵੀਡੀਓ ਵੀ ਜਿਹੜੀ ਸੀ ਉਹ ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲ ਰਹੀ ਹੈ।
ਜੀ
ਤੇ ਹਾਂ, ਕਿਤੇ ਨਾ ਕਿਤੇ ਇਹ ਚੀਜ਼ਾਂ ਗਲਤ ਜ਼ਰੂਰ ਹੈ। ਜਦੋਂ ਤੁਸੀਂ ਰਿਸ਼ਤਾ ਕਰ ਰਹੇ ਹੋ, ਰਿਸ਼ਤਾ ਹੁੰਦਾ ਹੈ ਤੇ ਦੋ ਪਰਿਵਾਰਾਂ ਦਾ ਆਪਸ ਦੇ ਵਿੱਚ ਇਹ ਇੱਕ ਹਿਸਾਬ ਦਾ ਮੇਲ ਹੈ, ਦੋ ਪਰਿਵਾਰਾਂ ਨੇ ਇਕੱਠੇ ਹੋਣਾ ਹੁੰਦਾ, ਜੁੜਨਾ ਹੁੰਦਾ, ਤੇ ਤੁਹਾਨੂੰ ਇੱਕ ਦੂਸਰੇ ਦੇ ਲਈ ਜਿਹੜਾ ਜਾਂਚ ਪੜਤਾਲ ਜ਼ਰੂਰ ਕਰਵਾ ਲੈਣੀ ਚਾਹੀਦੀ ਹੈ।
ਜੀ
ਕੁੜੀ ਵਾਲਿਆਂ ਨੂੰ ਮੁੰਡੇ ਵਾਲਿਆਂ ਦੇ ਲਈ ਜੋ ਵੀ ਉਹਨਾਂ ਦਾ ਬੈਕਗਰਾਉਂਡ ਆ, ਜੋ ਵੀ ਚੀਜ਼ਾਂ ਸਭ ਪਤਾ ਕਰਵਾਉਣਾ ਚਾਹੀਦਾ। ਸੇਮ ਅਜਿਹੀ ਚੀਜ਼ ਫਿਰ ਮੁੰਡੇ ਵਾਲਿਆਂ ਨੂੰ ਵੀ ਕਰਨੀ ਚਾਹੀਦੀ ਹੈ ਕਿ ਸਾਨੂੰ ਸਾਰਾ ਕੁਝ ਪਤਾ ਲੱਗ ਜਾਵੇ ਕਿ ਪਰਿਵਾਰ ਕਿਹੋ ਜਿਹਾ। ਹੁਣ ਜੇਕਰ ਲਾੜੀ ਦੇ ਪਰਿਵਾਰ ਦੇ ਵੱਲੋਂ ਪਹਿਲਾਂ ਇੱਦਾਂ ਜਾਂਚ ਪੜਤਾਲ ਕਰਵਾਈ ਹੁੰਦੀ, ਸ਼ਾਇਦ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਜਿਹੜਾ ਲਾੜਾ ਹੈ ਉਹ ਸ਼ਰਾਬ ਪੀਂਦਾ।
ਹੂੰ
ਠੀਕ ਹੈ, ਤੇ ਉਹ ਪਹਿਲਾਂ ਹੀ ਲੜਕੀ ਵਿਆਹ ਦੇ ਲਈ ਮਨਾ ਕਰ ਦਿੰਦੀ। ਹੁਣ ਵਿਆਹ ਵਾਲੇ ਦਿਨ ਸ਼ਰਾਬ ਪੀ ਕੇ ਮੁੰਡਾ ਆ ਜਾਂਦਾ ਹੈ, ਸਟੇਜ ਤੇ ਚੜ੍ਹ ਜਾਂਦਾ ਹੈ, ਜੈਮਾਲਾ ਪਾਉਣ ਲੱਗਦਾ ਤੇ ਕੁੜੀ ਨੂੰ ਆ ਜਾਂਦੀ ਹੈ ਮੂੰਹ ਦੇ ਵਿੱਚੋਂ ਸਮੈਲ, ਫਿਰ ਉਹ ਚਪੇੜਾਂ ਮਾਰ ਦਿੰਦੀ ਹੈ ਉਹਦੇ ਤੇ ਖੁਦ ਸਟੇਜ ਤੋਂ ਨੀਚੇ ਉਤਰ ਜਾਂਦੀ ਹੈ।
ਜੀ, ਬਿਲਕੁਲ, ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ। ਕਿਤੇ ਨਾ ਕਿਤੇ ਲੋਕਾਂ ਦੇ ਵੱਲੋਂ ਇਸ ਲੜਕੀ ਦੀ ਸ਼ਲਾਘਾ ਵੀ ਕੀਤੀ ਜਾ ਰਹੀ ਹੈ ਕਿ ਲੜਕੀ ਦੀ ਹਿੰਮਤ ਦੇਖਣ ਵਾਲੀ ਸੀ ਕਿ ਉਸਨੇ ਆਪਣੇ ਹੀ ਵਿਆਹ ਦੇ ਵਿੱਚ ਅ, ਜੋ ਉਸਦਾ ਹੋਣ ਵਾਲਾ ਘਰ ਵਾਲਾ ਸੀਗਾ, ਉਸਦਾ ਵਿਰੋਧ ਕੀਤਾ ਕਿ ਉਹ ਸ਼ਰਾਬ ਪੀ ਕੇ ਕਿਉਂ ਆਇਆ ਹੈ। ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਆ ਜਦੋਂ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੁੰਦੀਆਂ ਨੇ ਤੇ ਕਿਤੇ ਨਾ ਕਿਤੇ ਬਹੁਤ ਸਾਰੀ ਲੜਕੀਆਂ ਜਿਹੜੀਆਂ ਨੇ, ਜਿਨ੍ਹਾਂ ਨੂੰ ਕੰਪਰੋਮਾਈਜ਼ ਕਰਨਾ ਪੈਂਦਾ, ਕਹਿ ਦਿੰਦੇ ਆ ਕਿ ਉਹ ਅ, ਕੁੜੀਆਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਹਿੰਮਤ ਜ਼ਰੂਰ ਆਵੇਗੀ। ਤਾਂ ਹੁਣ ਕਿਤੇ ਨਾ ਕਿਤੇ ਜੇਕਰ ਪਰਿਵਾਰ ਨੇ ਪਹਿਲਾਂ ਪੁੱਛਗਿੱਛ ਕੀਤੀ ਹੁੰਦੀ, ਜਿਵੇਂ ਤੁਸੀਂ ਕਿਹਾ ਕਿ ਪਹਿਲਾਂ ਸਾਰੀ ਇਨਕੁਆਇਰੀ ਕੀਤੀ ਹੁੰਦੀ ਮੁੰਡੇ ਦੀ ਕਿ ਮੁੰਡੇ ਦਾ ਬੈਕਗਰਾਉਂਡ ਕੀ ਹੈ, ਤਾਂ ਮੈਨੂੰ ਲੱਗਦਾ ਕਿ ਆਹ ਦਿਨ ਆਉਂਦਾ ਹੀ ਨਾ, ਪਹਿਲਾਂ ਹੀ ਨਾ ਹੋ ਜਾਣੀ ਸੀਗੀ। ਪਰ ਹੁਣ ਅ, ਵਿਆਹ ਵਾਲੇ ਦਿਨ ਇਹ ਸਾਰਾ ਜਦੋਂ ਪੁਆੜਾ ਪਿਆ ਤੇ ਹੁਣ ਸੋਸ਼ਲ ਮੀਡੀਆ ਤੇ ਵੀ ਇਹ ਸੁਰਖੀਆਂ ਬਟੋਰ ਰਿਹਾ ਤੇ ਕਿਤੇ ਨਾ ਕਿਤੇ ਅ, ਕੁੜੀ ਦੇ ਘਰ ਵਾਲਿਆਂ ਦੀ ਵੀ ਬੇਇੱਜ਼ਤੀ ਹੈ ਇਸ ਦੇ ਵਿੱਚ, ਪਰ ਕੁੜੀ ਦੀ ਲੋਕ ਸ਼ਲਾਘਾ ਕਰ ਰਹੇ ਨੇ, ਕੁੜੀ ਨੇ ਬਹੁਤ ਵਧੀਆ ਕਦਮ ਜਿਹੜਾ ਉਹ ਚੁੱਕਿਆ ਹੈ। ਤੇ ਹਰੇਕ ਨੂੰ ਇਹ ਅ, ਕਹਿ ਰਹੇ ਨੇ ਲੋਕੀ ਕਿ ਕਿਸੇ ਦੇ ਨਾਲ ਵੀ ਜੇਕਰ ਅਜਿਹਾ ਹੁੰਦਾ ਹੈ, ਜੇਕਰ ਕਿਸੇ ਦਾ ਘਰ ਵਾਲਾ ਆਉਂਦਾ ਤਾਂ ਆਪਣੀ ਜ਼ਿੰਦਗੀ ਖਰਾਬ ਕਰਨ ਨਾਲੋਂ ਚੰਗਾ ਕਿ ਤੁਸੀਂ ਪਹਿਲਾਂ ਹੀ ਸੰਭਲ ਜਾਓ। ਇਸ ਤਰੀਕੇ ਦੇ ਲੋਕ ਕਮੈਂਟ ਜਿਹੜੇ ਨੇ ਉਹ ਕਰ ਰਹੇ ਸੀ ਤੇ ਇਸ ਵੀਡੀਓ ਨੂੰ ਸਾਂਝਾ ਵੀ ਕਰ ਰਹੇ ਸੀ। ਫਿਲਹਾਲ ਅ, ਸਮਾਂ ਕਾਫੀ ਹੋ ਗਿਆ ਹੈ ਤੇ ਸਾਡਾ ਵੀ ਹੁਣ ਜਾਣਾ ਬਣਦਾ ਹੈ, ਤਾਂ ਫਿਲਹਾਲ ਆਪਣੇ ਦਰਸ਼ਕਾਂ ਤੋਂ ਅਲਵਿਦਾ ਲੈਂਦੇ ਹਾਂ ਅਸੀਂ। ਬਹੁਤ ਬਹੁਤ ਧੰਨਵਾਦ। ਨਵੇਂ ਐਪੀਸੋਡ ਦੇ ਨਾਲ ਨਵੇਂ ਕੁਝ ਖਾਸ ਮੁੱਦੇ ਲੈ ਕੇ ਤੁਹਾਡੇ ਮੁਖਾਤਿਬ ਹੋਵਾਂਗੇ। ਜੁੜੇ ਰਹੋ Live Punjabi Tv ਦੇ ਨਾਲ।
ਬਸ ਕਰੋ ਮੱਲ ਸਾਹਿਬ, ਤੁਸੀਂ ਰੈਡੀ ਹੋ ਕੇ ਫਿਰ ਸ਼ੁਰੂ ਹੋ ਗਏ। ਤੁਹਾਡੀ ਵੀ ਨਾ ਐਨਰਜੀ ਨਹੀਂ ਖਤਮ ਹੁੰਦੀ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ।
ਓਏ ਸਤਿ ਸ੍ਰੀ ਅਕਾਲ। ਓਏ ਅੱਠ ਵਜੇ ਦਾ ਕਹਿ ਕੇ ਗਿਆਰਾਂ ਵਜੇ
ਕੀ
ਬੜੇ ਲੇਟ ਹੋ ਗਏ ਤੁਸੀਂ।
ਤੁਸੀਂ।
ਕਰੀਏ ਫੁੱਫੜ ਜੀ, ਅੱਖ ਹੀ ਨਹੀਂ ਖੁੱਲਦੀ, ਥੱਕਿਆ ਥੱਕਿਆ ਜਿਹਾ ਸਰੀਰ ਰਹਿੰਦਾ। ਤੁਹਾਡੇ 'ਚ ਇਸ ਉਮਰੇ ਵੀ ਪੂਰੀ ਫੁਰਤੀ ਹੈ।
ਓਏ ਮੇਰੀ ਫੁਰਤੀ ਦਾ ਰਾਜ਼ ਹੈ ਵੈਦਵਾਨ ਦਾ ਐਕਸ ਪਲੱਸ ਮਰਦਾਨਾ ਕੋਰਸ, ਤੇ ਪਿਛਲੇ ਤੀਹ ਵਰ੍ਹਿਆਂ ਤੋਂ ਇਹੀ ਹੈ ਮੇਰੀ ਸਿਹਤ ਦਾ ਰਾਜ਼। ਇਮਿਊਨਿਟੀ ਵਧਾਉਣ ਦੇ ਨਾਲ-ਨਾਲ ਮਰਦਾਨਾ ਤਾਕਤ ਲਈ ਇਹੀ ਰਾਮਬਾਣ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X Plus Mardana course. ਕਾਲ ਕਰੋ ਬਿਆਸੀ ਤਿਰਾਸੀ ਜ਼ੀਰੋ ਸੱਠ ਹਜ਼ਾਰ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.